ਦੋਸਤੋ, ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸ਼ੇਰਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਇੱਥੇ luhar ਭਾਈਚਾਰੇ ਦੇ ਲੋਕਾਂ ਦਾ ਅੱਜ ਮੇਲਾ ਹੈ, ਜਿਨ੍ਹਾਂ ਨੂੰ ਆਪਾਂ ਅਕਸਰ ਪਿੰਡਾਂ ਦੇ ਵਿੱਚ ਕਹਿੰਦੇ ਨੇ gadian wale ਨੇਗੇ। luhar ਭਾਈਚਾਰੇ ਦੇ ਜਿਹੜੇ ਲੋਕ ਨੇ, ਸਾਲ ਬਾਅਦ ਸ਼ੇਰਪੁਰ ਪਿੰਡ ਦੇ ਵਿੱਚ ਆਪਣਾ ਅਹ, ਜਿਹੜੀ ਇਹਨਾਂ ਦੀ ਬਰਾਦਰੀ ਆ ਉਹਦੇ ਮੁਤਾਬਕ ਇਹਨਾਂ ਦਾ ਕੋਈ ਮੇਲਾ ਅੱਜ ਤਿਉਹਾਰ ਆ, ਜੋ ਆਪਾਂ ਤੁਹਾਨੂੰ ਮਿਲਾਉਣੇ ਆ ਇਹਨਾਂ ਨੂੰ। ਇਹ ਸਾਰੇ ਸਵੇਰੇ ਕੁਸ਼ਤੀਆਂ ਵਗੈਰਾ ਹੋਈਆਂ ਸੀ।
ਆਹ ਬੋਲੂ ਜੀ।
ਆ ਜਾਓ ਜੀ।
ਕੋਈ ਚਾਹੀਦਾ
ਇਹ ਦੇਖੋ ਜੀ, ਇਹਨਾਂ ਦਾ ਸਾਲ ਬਾਅਦ ਆਉਂਦਾਗਾ ਜਿਹੜਾ ਮੇਲਾ, ਇੱਕ ਸਾਲ ਬਾਅਦ ਇਹਨਾਂ ਦਾ ਇੱਥੇ ਲੱਗਦਾ ਪਿੰਡ ਸ਼ੇਰਪੁਰ ਚ। ਸਵੇਰੇ ਕੁਸ਼ਤੀਆਂ ਹੋਈਆਂ ਨੇ, ਕੁਸ਼ਤੀਆਂ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਆਪਣੇ ਕਾਰੋ ਵਿਹਾਰ ਨੇ, ਜਿਵੇਂ ਦਾ ਵੀ ਇਹਨਾਂ ਦਾ ਠੀਕ ਲੱਗਦਾ ਇਹਨਾਂ ਨੂੰ, ਉਸ ਹਿਸਾਬ ਨਾਲ ਹੀ ਚੱਲਦੇ ਆ। ਸੋ ਮੈਂ ਇਹਨਾਂ ਦੇ ਬਜ਼ੁਰਗਾਂ ਨਾਲ ਤੁਹਾਡੀ ਮੁਲਾਕਾਤ ਕਰਦੇ। ਆ ਜਾਓ ਬਾਪੂ ਜੀ, ਉਰੇ ਆ ਜਾਓ,
ਖੜਾ ਨਹੀਂ ਹੋਇਆ ਜਾਂਦਾ।
ਆ ਜਾ ਉਰੇ ਆ ਜਾ ਬਿੱਲਿਆ। ਹਾਂ, ਆ ਜਾ ਵੀ, ਨੇੜੇ ਆ ਜਾ। ਅੱਛਾ ਜੀ, ਤੁਸੀਂ ਇੱਕ ਸਾਲ ਚ ਇੱਕ ਸਾਲ ਬਾਅਦ ਉਰੇ ਮੇਲਾ ਲਾਉਣ ਆਉਂਦੇ ਹੋ, ਇਹ ਸਾ ਇਹ ਕਾਹਦਾ ਮੇਲਾ ਲਾਉਂਦੇ ਹੋ ਤੁਸੀਂ ਇੱਥੇ?
ਸਾਡੇ ਬਜ਼ੁਰਗ ਮਰਿਆ ਹੋਇਆ ਸੀ।
ਅੱਛਾ, ਇੱਥੇ ਤੁਹਾਡੇ ਬਜ਼ੁਰਗ ਜਿਹੜਾ ਵੱਡ ਵਡੇਰਾ ਸੀਗਾ ਉਹਦੀ ਮੌਤ ਹੋਈ ਸੀ।
ਹਾਂ ਜੀ, ਉਹਦੀ ਬਸ ਬਰਛੀ ਮੰਨਦੀ ਹੈ, ਬਰਛੀ ਹੁੰਦੀ ਹੈ ਉਹਦੀ।
ਅੱਛਾ, ਉਹਦੀ ਬਰਸੀ ਮਨਾਉਣ ਆਉਣਾ। ਠੀਕ ਹੈ। ਤੇ ਬ- ਬਰਾਦਰੀ ਤੁਸੀਂ ਕਿੱਥੋਂ ਕਿੱਥੋਂ ਆਉਂਦੇ ਹੋ ਚੱਲ ਕੇ?
ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ।
ਅੱਛਾ, ਜਿਹੜੇ ਤੁਹਾਡੇ ਵੱਡੇ ਵਡੇਰੇ ਸੀਗੇ ਪਹਿਲਾਂ ਬਜ਼ੁਰਗ luhar ਭਾਈਚਾਰੇ ਦੇ, ਜਿਹੜੇ ਜਿਨ੍ਹਾਂ ਨੂੰ ਆਪਾਂ ਪੰਜਾਬ 'ਚ gadian wale ਆਮ ਲੋਕ ਬੋਲਦੇ ਆ, ਉਹਨਾਂ ਦੀ ਜਿਹੜੇ ਵੱਡੇ ਬਜ਼ੁਰਗ ਸੀ ਉਹਨਾਂ ਦੀ ਡੈਥ ਇੱਥੇ ਹੋਈ ਸੀ। ਅੱਛਾ, ਤੁਸੀਂ ਹਰੇਕ ਸਾਲ ਕਿਹੜੇ ਕਿਹੜੇ ਦਿਨ ਆਉਂਦੇ ਹੋ?
ਜੂ ਨਹੀਂ ਚਾਹੁੰਦੇ ਸੀ।
ਮਈ ਚ ਕਿੰਨੇ ਕੋਈ ਤੇ ਤਰੀਕ ਵੀ ਤੈਅ ਹੋਈ ਹੋਈ ਆ?
ਹਾਂ ਜੀ, ਇੱਕ ਹਾੜ ਦਾ ਹੁੰਦਾ, ਇੱਕ ਜੇਠ ਦਾ ਹੁੰਦਾ ਇਹ।
ਇੱਕ ਜੇਠ ਦਾ ਮੇਲਾ ਜਿਹੜਾ ਇਹਨਾਂ ਦਾ ਲੱਗਦਾ ਜੀ, ਗਿਆਰਾਂ ਨੂੰ ਚਾਲੂ।
ਹਾਂ, ਮੇਲਾ ਗਿਆਰਾਂ ਤਰੀਕ ਨੂੰ ਚਾਲੂ ਹੁੰਦਾ ਇਹ
ਕਿੰਨੇ ਦਿਨ ਫਿਰ ਮੇਲਾ ਚੱਲਦਾ ਤੁਹਾਡਾ?
ਮੇਲਾ ਚੱਲਦਾ ਜੀ ਸਾਡਾ ਪੰਜ ਦਿਨ।
ਪੰਜ ਦਿਨ ਚੱਲਦਾ।
ਪੰਜ ਦਿਨ, ਅੱਜ ਹੋ ਗਏ ਤਿੰਨ ਦਿਨ।
ਕਿੰਨੇ ਦਿਨ ਹੋ ਗਏ ਅੱਜ? ਤਿੰਨ ਦਿਨ ਹੋ ਗਏ, ਹਲੇ ਦੋ ਦਿਨ ਹੋਰ ਚੱਲੂਗਾ।
ਹਾਂ, ਲੰਗਰ ਦੋ ਦਿਨਾਂ ਦਾ ਚੱਲੀ ਜਾਂਦਾ ਹੈਗਾ।
ਠੀਕ ਹੈ,
ਕੋਈ ਖਾਵੇ ਪੰਜਾਬੀ ਖਾਵੇ, ਕੋਈ ਸਾਡੇ ਖਾਵੇ, ਤੇ ਉਹ ਲੰਗਰ ਹੈ ਜੀ, ਉਹ ਸਭ ਦਾ ਸਾਂਝਾ ਹੁੰਦਾ।
ਚਾਹੇ ਸਾਡੇ ਖਾਵੇ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ? ਚਾਲੀ ਸਾਲ ਤੋਂ ਮੇਲਾ ਲੱਗਦਾ ਸੀ ਪਹਿਲਾਂ।
ਚਾਲੀ ਸਾਲ ਤੋਂ ਤੁਸੀਂ ਹਰੇਕ ਸਾਲ ਉਰੇ ਆਉਂਦੇ ਹੋ।
ਹਾਂ, ਪਹਿਲਾਂ ਮੰਡੀ 'ਚ ਲੱਗਦਾ ਹੁੰਦਾ ਸੀ, ਹੁਣ ਮੰਡੀ 'ਚ ਮਨਾ ਕਰਤਾ।
ਠੀਕ ਹੈ, ਠੀਕ ਹੈ।
ਫਿਰ ਬਾਹਰ ਵੀ ਸੀ ਉਹਨਾਂ ਦੇ ਪਲਾਟਾਂ 'ਚ ਲਾਉਂਦੇ ਸੀ।
ਹਾਂ, ਪਹਿਲਾਂ ਉੱਥੇ ਲੱਗਦਾ ਸੀ, ਠੀਕ ਹੈ, ਤੇ ਹੁਣ ਇੱਥੇ ਲੱਗਦਾ ਤੁਹਾਡਾ ਮੇਲਾ।
ਹਾਂ, ਇੱਥੇ ਲੱਗਦਾ।
ਠੀਕ ਹੈ। ਹਰੇਕ ਸਾਲ ਪੰਜ ਦਿਨਾਂ ਦਾ ਮੇਲਾ ਹੁੰਦਾ, ਇੱਕ ਜੇਠ ਤੋਂ ਸਟਾਰਟ ਹੁੰਦਾ, ਇੱਕ ਜੇਠ ਤੋਂ ਸਟਾਰਟ ਹੁੰਦਾ ਜੀ।
ਹਾਂ ਜੀ, ਹਾਂ
ਇਹ ਇਹ ਜਿਹੜਾ ਭਾਈਚਾਰਾ ਹੈਗਾ ਇਹਨਾਂ ਨੂੰ luhar ਜਾਤੀ ਹੈ ਵੀਰਾਂ ਦੀ, ਤੇ ਜੋ ਇਹ ਅਸਲ ਦੇ ਵਿੱਚ ਜਿਹੜੇ ਹੱਥੀਂ ਕਿਰਤ ਕਰਨ ਵਾਲੇ ਨੇ,
ਹਾਂ
ਮੰਡੀ में ਮਾਰੋ ਲੈ ਲਓ।
ਹੱਥੀਂ ਕਿਰਤ ਕਰਨ ਵਾਲੇ ਜਿਹੜੇ ਲੋਕ ਨੇ, ਇਹ ਆਪਦੇ ਹੱਥਾਂ ਨਾਲ ਕਿਰਤ ਕਰਦੇ ਆ ਤੇ ਅੱਜ ਵੀ ਜਿਹੜੇ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ, ਅੱਜ ਵੀ ਜਿਹੜੇ ਆਪਦੇ ਰੀਤੀ ਰਿਵਾਜਾਂ ਦੇ ਨਾਲ ਜੁੜੇ ਹੋਏ ਲੋਕ ਨੇ।
ਹਾਂ ਹਾਂ
ਸੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਵਧੀਆ ਜਿਹੜੇ ਅੱਜ ਆਪਣਾ ਜਿਹੜੀ ਜ਼ਿੰਦਗੀ ਦਾ ਵੀ ਬਹੁਤ ਲੋਕ ਨੇ ਜਿਹੜੇ ਬਹੁਤ ਲੋਕ ਨੇ ਜਿਹੜੇ ਵੀਰੇ ਪੈਸਾ ਹੋਣ ਦੇ ਬਾਵਜੂਦ ਵੀ ਆਪਣੀ ਜ਼ਿੰਦਗੀ ਨੂੰ ਇੰਜੋਏ ਨਹੀਂ ਕਰਦੇ। ਬਹੁਤ ਪੈਸਾ ਉਹਨਾਂ ਕੋਲੇ, ਪਰ ਉਹਨਾਂ ਨੂੰ ਇੰਜੋਏ ਨਹੀਂ ਕਰਦੇ। ਤੁਸੀਂ ਦੇਖੋ, ਇਹਨਾਂ ਕੋਲੇ ਆਪਣਾ ਘਰ ਮਕਾਨ ਵੀ ਨਹੀਂ ਹੁੰਦਾ, ਇਹ ਬਸ ਐਵੇਂ ਜਿੱਕਣੀ ਚ- ਚੱਲਦੇ ਰਹਿੰਦੇ ਨੇ, ਉਹ ਪਿੰਡ ਤੋਂ ਉਹ ਪਿੰਡ, ਉਹ ਪਿੰਡ ਤੋਂ ਉਹ ਪਿੰਡ। ਤੇ ਦੇਖੋ ਜ਼ਿੰਦਗੀ ਦਾ ਜਿਹੜਾ ਇੰਜੋਏ ਆ ਕਿੰਨਾ ਵਧੀਆ ਤਰੀਕੇ ਨਾਲ ਕਰ ਰਹੇ ਆ। ਆਪਣਾ ਜਿਹੜਾ ਮੇਲਾ ਗਾ, ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਦੇ ਆ, ਉਹਨਾਂ ਦੀ ਯਾਦ ਦੇ ਵਿੱਚ ਸ਼ੇਰਪੁਰ 'ਚ ਮੇਲਾ ਮਨਾ ਰਹੇ ਨੇ। ਅੱਜ ਪੰਜ ਦਿਨ ਚੱਲਣਾ ਇਹ, ਤੇ ਤਿੰਨ ਦਿਨ ਹੋ ਗਏ, ਦੋ ਦਿਨ ਹੋਰ ਰਹਿਣਾ ਜੀ, ਦੋ ਦਿਨ ਹੋਰ ਰਹਿਣਾ ਹਨਾ ਜੀ।
ਠੀਕ ਹੈ ਜੀ।
ਸੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਆਪਦੇ ਕੀਮਤੀ ਸਮੇਂ ਦੋਸਤੋ।
sarkar ਤੋਂ ਕਹਿੰਦੇ ਸਾਡਾ ਵੀ ਕੋਈ ਹਿੱਲਾ ਕਰਾਓ, ਕੋਈ ਮਾੜਾ ਮਾੜਾ ਥਾਂ ਖੂਹ ਦਾ ਕੋਈ ਕੋਈ ਇੰਨੀ ਕੁ ਦਰਖਾਸਤ ਲਾਇਓ ਸਾਡੀ ਵੀ।
ਅੱਗੇ ਹਾਂ ਜਰੂਰ ਜੀ ਜਰੂਰ। ਆਪਾਂ ਦੇਖੋ ਜੀ, ਇਹ ਬੇਨਤੀ ਵੀ ਕਰ ਰਹੇ ਨੇ ਵੀ ਸਰਕਾਰੀ ਦਰਬਾਰੇ ਇਹਨਾਂ ਦੀ ਇਹ ਮੰਗ ਆ ਵੀ ਇਹਨਾਂ ਨੂੰ ਰਹਿائش ਦੇ ਲਈ ਪਲਾਟ ਦਿੱਤੇ ਜਾਣ, ਠੀਕ ਹੈ, ਰਹਿائش ਦੇ ਲਈ ਇਹਨਾਂ ਦੇ ਮਕਾਨ ਬਣਾ ਕੇ, ਚਾਹੇ ਦੋ ਦੋ ਵਿਸਵਿਆਂ ਦੇ ਮਕਾਨ ਬਣਾ ਕੇ ਦਿੱਤੇ ਜਾਣ।
ਆਪਣਾ ਰਾ ਦੋ ਦੋ ਵਿਸਵੇ।
ਇਹ ਵੀ ਅਸੀਂ ਬੇਨਤੀ ਕਰਦੇ ਹਾਂ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਇਹਨਾਂ ਦੀ ਜਿਹੜੀ ਜਾਤੀ ਹੈ luhar ਜਾਤੀ ਹੈ, ਇਹਦੇ ਵੱਲ ਜ਼ਰੂਰੀ gadian wale ਜਿਹੜੇ ਵੀਰਾਂ ਦੀ luhar ਜਾਤੀ ਹੈ, ਇਸ ਜਾਤੀ ਦਾ ਸਤਿਕਾਰ ਵੀ ਕੀਤਾ ਜਾਵੇ, ਕਿਉਂਕਿ ਹੱਥੀਂ ਕੰਮ ਕਰਦੇ ਆਪਣੇ ਕਿੱਤੇ ਨਾਲ ਜੁੜੇ ਹੋਏ ਆ।
ਸਾਰੇ gadian wale ਨੂੰ,
ਸੋ sarkar ਨੂੰ ਇਹਨਾਂ ਨੇ ਅਪੀਲ ਕੀਤੀ ਹੈ, ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ sarkar ਨੂੰ ਅਪੀਲ ਕਰਦੇ ਆ ਕਿ ਇਹਨਾਂ ਨੂੰ ਦੋ ਦੋ ਵਿਸਵਿਆਂ ਦੇ ਕਮ ਸੇ ਕਮ ਪਲਾਟ ਦਿੱਤੇ ਜਾਣ, ਤਾਂ ਜੋ ਜਿਹੜਾ ਆਪਦਾ ਰੇਣ ਬਸੇਰਾ ਵਸਾ ਕੇ ਇਹ ਆਪਣੀ ਇੱਕ ਜਗ੍ਹਾ ਦੇ ਉੱਤੇ ਪੱਕੇ ਤੌਰ ਤੇ ਰਹਿ ਸਕਣ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਰੋ ਤਾਲੀ ਰੇ।
ਧੰਨਵਾਦ।